ਬੀਤੇ ਦਿਨੀ ਦੋਸਾਂਝਾਵਾਲੇ ਦਾ ਲੁਧਿਆਣਾ ਦੇ ਵਿੱਚ liveshow ਸੀ। ਉਹਨਾਂ ਦਾ ਇਹ ਸ਼ੋਅ ਬਹੁਤ ਹੀ ਖਾਸ ਰਿਹਾ। ਤੁਹਾਨੂੰ ਦੱਸ ਦਈਏ ਕਿ ਦਲਜੀਤ ਨੇ ਆਪਣੇ ਗੀਤਾਂ ਦੇ ਨਾਲ ਲੁਧਿਆਣਾ ਵਾਸੀਆਂ ਦਾ ਦਿਲ ਜਿੱਤ ਲਿਆ। ਦਿੱਲੀ ਇਲੂਮੀਨਾਟੀ ਟੂਰ ਦਾ ਇਹ ਆਖਰੀ ਕਨਸਰਟ ਲੁਧਿਆਣਾ ਦੇ ਵਿੱਚ ਸਮਾਪਤ ਹੋਇਆ ਹੈ। ਇਸ ਦੌਰਾਨ ਉਹਨਾਂ ਦੇ ਸ਼ੋਅ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਸਾਂਝਾਵਾਲਾ ਉਸਤਾਦ kuldeepmanak ਦੇ ਪੁੱਤਰ yudhvirmanak ਦੇ ਪੈਰੀ ਹੱਥ ਲਾਉਂਦੇ ਨੇ। ਦੱਸ ਦਈਏ ਕਿ ਜਦੋਂ ਉਹਨਾਂ ਦਾ ਸ਼ੋਅ ਖਤਮ ਹੁੰਦਾ ਹੈ ਤਾਂ ਉਹ ਸ਼ੋਅ ਤੋਂ ਬਾਹਰ ਜਾ ਰਹੇ ਹੁੰਦੇ ਨੇ ਤਾਂ kuldeepmanak ਦੇ ਪੁੱਤਰ yudhvirmanak ਭੀੜ ਦੇ ਵਿੱਚ ਖੜੇ ਹੁੰਦੇ ਨੇ, ਜਿਸ ਤੋਂ ਬਾਅਦ diljitdosanjh ਭੀੜ ਦੇ ਵਿੱਚੋਂ ਨਿਕਲ ਕੇ yudhvirmanak ਦੇ ਕੋਲ ਆਉਂਦੇ ਨੇ ਅਤੇ ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਅਤੇ ਹਰ ਕੋਈ ਉਹਨਾਂ ਦੀ ਸਾਦਗੀ ਦੀ ਖੂਬ ਤਾਰੀਫ ਵੀ ਕਰ ਰਿਹਾ ਹੈ। ਬੀਤੇ ਦਿਨੀ ਦੋਸਾਂਝਾਵਾਲੇ ਦਾ ਲੁਧਿਆਣਾ ਦੇ ਵਿੱਚ liveshow ਸੀ। ਉਹਨਾਂ ਦਾ ਇਹ ਸ਼ੋਅ ਬਹੁਤ ਹੀ ਖਾਸ ਰਿਹਾ। ਤੁਹਾਨੂੰ ਦੱਸ ਦਈਏ ਕਿ ਦਲਜੀਤ ਨੇ ਆਪਣੇ ਗੀਤਾਂ ਦੇ ਨਾਲ ਲੁਧਿਆਣਾ ਵਾਸੀਆਂ ਦਾ ਦਿਲ ਜਿੱਤ ਲਿਆ। ਦਿੱਲੀ ਇਲੂਮੀਨਾਟੀ ਟੂਰ ਦਾ ਇਹ ਆਖਰੀ ਕਨਸਰਟ ਲੁਧਿਆਣਾ ਦੇ ਵਿੱਚ ਸਮਾਪਤ ਹੋਇਆ ਹੈ। ਇਸ ਦੌਰਾਨ ਉਹਨਾਂ ਦੇ ਸ਼ੋਅ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਸਾਂਝਾਵਾਲਾ ਉਸਤਾਦ kuldeepmanak ਦੇ ਪੁੱਤਰ yudhvirmanak ਦੇ ਪੈਰੀ ਹੱਥ ਲਾਉਂਦੇ ਨੇ। ਦੱਸ ਦਈਏ ਕਿ ਜਦੋਂ ਉਹਨਾਂ ਦਾ ਸ਼ੋਅ ਖਤਮ ਹੁੰਦਾ ਹੈ ਤਾਂ ਉਹ ਸ਼ੋਅ ਤੋਂ ਬਾਹਰ ਜਾ ਰਹੇ ਹੁੰਦੇ ਨੇ ਤਾਂ kuldeepmanak ਦੇ ਪੁੱਤਰ yudhvirmanak ਭੀੜ ਦੇ ਵਿੱਚ ਖੜੇ ਹੁੰਦੇ ਨੇ, ਜਿਸ ਤੋਂ ਬਾਅਦ diljitdosanjh ਭੀੜ ਦੇ ਵਿੱਚੋਂ ਨਿਕਲ ਕੇ yudhvirmanak ਦੇ ਕੋਲ ਆਉਂਦੇ ਨੇ ਅਤੇ ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਅਤੇ ਹਰ ਕੋਈ ਉਹਨਾਂ ਦੀ ਸਾਦਗੀ ਦੀ ਖੂਬ ਤਾਰੀਫ ਵੀ ਕਰ ਰਿਹਾ ਹੈ। ਬੀਤੇ ਦਿਨੀ ਦੋਸਾਂਝਾਵਾਲੇ ਦਾ ਲੁਧਿਆਣਾ ਦੇ ਵਿੱਚ liveshow ਸੀ। ਉਹਨਾਂ ਦਾ ਇਹ ਸ਼ੋਅ ਬਹੁਤ ਹੀ ਖਾਸ ਰਿਹਾ। ਤੁਹਾਨੂੰ ਦੱਸ ਦਈਏ ਕਿ ਦਲਜੀਤ ਨੇ ਆਪਣੇ ਗੀਤਾਂ ਦੇ ਨਾਲ ਲੁਧਿਆਣਾ ਵਾਸੀਆਂ ਦਾ ਦਿਲ ਜਿੱਤ ਲਿਆ। ਦਿੱਲੀ ਇਲੂਮੀਨਾਟੀ ਟੂਰ ਦਾ ਇਹ ਆਖਰੀ ਕਨਸਰਟ ਲੁਧਿਆਣਾ ਦੇ ਵਿੱਚ ਸਮਾਪਤ ਹੋਇਆ ਹੈ। ਇਸ ਦੌਰਾਨ ਉਹਨਾਂ ਦੇ ਸ਼ੋਅ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਸਾਂਝਾਵਾਲਾ ਉਸਤਾਦ kuldeepmanak ਦੇ ਪੁੱਤਰ yudhvirmanak ਦੇ ਪੈਰੀ ਹੱਥ ਲਾਉਂਦੇ ਨੇ। ਦੱਸ ਦਈਏ ਕਿ ਜਦੋਂ ਉਹਨਾਂ ਦਾ ਸ਼ੋਅ ਖਤਮ ਹੁੰਦਾ ਹੈ ਤਾਂ ਉਹ ਸ਼ੋਅ ਤੋਂ ਬਾਹਰ ਜਾ ਰਹੇ ਹੁੰਦੇ ਨੇ ਤਾਂ kuldeepmanak ਦੇ ਪੁੱਤਰ yudhvirmanak ਭੀੜ ਦੇ ਵਿੱਚ ਖੜੇ ਹੁੰਦੇ ਨੇ, ਜਿਸ ਤੋਂ ਬਾਅਦ diljitdosanjh ਭੀੜ ਦੇ ਵਿੱਚੋਂ ਨਿਕਲ ਕੇ yudhvirmanak ਦੇ ਕੋਲ ਆਉਂਦੇ ਨੇ ਅਤੇ ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਅਤੇ ਹਰ ਕੋਈ ਉਹਨਾਂ ਦੀ ਸਾਦਗੀ ਦੀ ਖੂਬ ਤਾਰੀਫ ਵੀ ਕਰ ਰਿਹਾ ਹੈ। ਬੀਤੇ ਦਿਨੀ ਦੋਸਾਂਝਾਵਾਲੇ ਦਾ ਲੁਧਿਆਣਾ ਦੇ ਵਿੱਚ liveshow ਸੀ। ਉਹਨਾਂ ਦਾ ਇਹ ਸ਼ੋਅ ਬਹੁਤ ਹੀ ਖਾਸ ਰਿਹਾ। ਤੁਹਾਨੂੰ ਦੱਸ ਦਈਏ ਕਿ ਦਲਜੀਤ ਨੇ ਆਪਣੇ ਗੀਤਾਂ ਦੇ ਨਾਲ ਲੁਧਿਆਣਾ ਵਾਸੀਆਂ ਦਾ ਦਿਲ ਜਿੱਤ ਲਿਆ। ਦਿੱਲੀ ਇਲੂਮੀਨਾਟੀ ਟੂਰ ਦਾ ਇਹ ਆਖਰੀ ਕਨਸਰਟ ਲੁਧਿਆਣਾ ਦੇ ਵਿੱਚ ਸਮਾਪਤ ਹੋਇਆ ਹੈ। ਇਸ ਦੌਰਾਨ ਉਹਨਾਂ ਦੇ ਸ਼ੋਅ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਸਾਂਝਾਵਾਲਾ ਉਸਤਾਦ kuldeepmanak ਦੇ ਪੁੱਤਰ yudhvirmanak ਦੇ ਪੈਰੀ ਹੱਥ ਲਾਉਂਦੇ ਨੇ। ਦੱਸ ਦਈਏ ਕਿ ਜਦੋਂ ਉਹਨਾਂ ਦਾ ਸ਼ੋਅ ਖਤਮ ਹੁੰਦਾ ਹੈ ਤਾਂ ਉਹ ਸ਼ੋਅ ਤੋਂ ਬਾਹਰ ਜਾ ਰਹੇ ਹੁੰਦੇ ਨੇ ਤਾਂ kuldeepmanak ਦੇ ਪੁੱਤਰ yudhvirmanak ਭੀੜ ਦੇ ਵਿੱਚ ਖੜੇ ਹੁੰਦੇ ਨੇ, ਜਿਸ ਤੋਂ ਬਾਅਦ diljitdosanjh ਭੀੜ ਦੇ ਵਿੱਚੋਂ ਨਿਕਲ ਕੇ yudhvirmanak ਦੇ ਕੋਲ ਆਉਂਦੇ ਨੇ ਅਤੇ ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਅਤੇ ਹਰ ਕੋਈ ਉਹਨਾਂ ਦੀ ਸਾਦਗੀ ਦੀ ਖੂਬ ਤਾਰੀਫ ਵੀ ਕਰ ਰਿਹਾ ਹੈ।